ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਕਰਨ ਲਈ ਨਿਕਲੇ ਤਾਂ ਪਿੱਛੇ ਪਰਿਵਾਰ ਦਾ ਕੀ ਹੋਇਆ? ਗੁਰੂ ਨਾਨਕ ਸਾਹਿਬ ਆਪਣੀ ਪਹਿਲੀ ਉਦਾਸੀ ਨੂੰ ਪੂਰਾ ਕਰਦੇ ਹੋਏ ਜਦੋਂ ਲਾਹੌਰ ਵਿਖੇ ਆਪਣੇ ਪਿੰਡ ਸਾਬੋ ਕੀ ਤਲਵੰਡੀ ਪਹੁੰਚੇ ਤਾਂ ਪਿੰਡ ਦੇ ਬਾਹਰ ਇੱਕ ਖੂਹ ਦੇ ਉੱਤੇ ਬੈਠ ਗਏ। ਕਿਸੇ ਨੇ ਪਛਾਣ ਕੇ ਜਦੋਂ ਘਰ ਖਬਰ ਦਿੱਤੀ ਤਾਂ ਪਿਤਾ ਮਹਿਤਾ ਕਾਲੂ ਜੀ, ਮਾਤਾ ਮਾਤਾ ਤ੍ਰਿਪਤਾ ਜੀ ਤੇ ਚਾਚਾ ਲਾਲੂ ਜੀ ਉਸੇ ਖੂਹ ਤੇ ਆਪਣੇ ਪੁੱਤਰ ਨਾਨਕ ਨੂੰ ਮਿਲਣ ਲਈ ਪਹੁੰਚੇ। ਉਹ ਆਪਣੇ ਪੁੱਤਰ ਨੂੰ ਫਕੀਰੀ ਜਾਮੇ ਵਿੱਚ ਵੇਖ ਕੇ ਬਹੁਤ ਹੀ ਹੈਰਾਨ ਹੋਏ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਸੁਲਤਾਨਪੁਰ ਵਿੱਚ ਆਪਣੇ ਪਰਿਵਾਰ ਨਾਲ ਹੱਸਦਾ ਖੇਡਦਾ ਵੇਖਿਆ ਸੀ, ਪਰ ਅੱਜ ਨਾਨਕ ਨੂੰ ਵੇਖ ਲੱਗਦਾ ਸੀ ਜਿਵੇਂ ਸਭ ਖਿੱਲਰ ਗਿਆ ਹੋਵੇ। ਮਾਤਾ ਜੀ ਨੇ ਨਾਨਕ ਜੀ ਦਾ ਹੱਥ ਫੜ ਕੇ ਉਹਨਾਂ ਨੂੰ ਘਰ ਚੱਲਣ ਲਈ ਕਿਹਾ ਤਾਂ ਗੁਰੂ ਸਾਹਿਬ ਮਾਤਾ ਜੀ ਦੇ ਪਿੱਛੇ ਪਿੱਛੇ ਤੁਰ ਪਏ। ਰਸਤੇ ਜਾਂਦਿਆਂ ਮਾਤਾ ਜੀ ਨੇ ਪਰਿਵਾਰ ਬਾਰੇ ਪੁੱਛਿਆ ਤਾਂ ਬਾਬਾ ਜੀ ਨੇ ਦੱਸਿਆ ਕਿ ਸੁਲੱਖਣੀ ਦੇ ਮਾਤਾ ਪਿਤਾ ਆਏ ਸਨ। ਕੁਝ ਦਿਨ ਰੁਕਣ ਤੋਂ ਬਾਅਦ ਉਹ ਸੁਲੱਖਣੀ ਅਤੇ ਲਖਮੀ ਦਾਸ ਨੂੰ ਆਪਣੇ ਨਾਲ ਬਟਾਲੇ ਲੈ ਗਏ ਤੇ ਸ਼੍ਰੀ ਚੰਦ ਨੂੰ ਭੈਣ ਨਾਨਕੀ ਨੇ ਗੋਦ ਲੈ ਲਿਆ ਹੈ। ਮੋਦੀਖਾਨੇ ਵਿੱਚੋਂ ਜੋ ਵੀ ਬਚਤ ਹੋਈ ਸੀ, ਉਹਨਾਂ ਨੇ ਸੁਲੱਖਣੀ ਨੂੰ ਖਰਚੇ ਲਈ ਦੇ ਦਿੱਤੀ ਸੀ ਤਾਂ ਕਿ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਇਸ ਘਟਨਾ ਦਾ ਜ਼ਿਕਰ ਸਾਨੂੰ ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਜੀ ਦੀ ਕਿਤਾਬ ਗੁਰੂ ਨਾਨਕ ਉਦਾਸੀਆਂ ਦਰਪਣ ਵਿੱਚ ਵੇਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।